ਬੂਟ ਪਾਲਿਸ਼ ਵੀ ਕਰਦੇ ਨਜ਼ਰ ਆਏ, ਭਾਂਡਿਆਂ ਦੀ ਵੀ ਜਿਹੜੀ ਹੈ ਸੇਵਾ ਕੀਤੀ। ਗੱਲਬਾਤ ਕਰਦੇ ਹਾਂ।
ਸੇਵਾ ਕਰਕੇ ਮਨ ਦੀ ਸ਼ੁੱਧੀ ਵੀ ਕੀਤੀ ਆ ਔਰ ਤਨ ਦੀ ਸ਼ੁੱਧੀ ਵੀ ਕੀਤੀ ਆ। ਦੇਖੋ, ਇਹ ਤਾਂ ਹੁਣ ਜਥੇਦਾਰ ਸਾਹਿਬਾਨਾਂ ਨੇ ਜੋ ਫਰਮਾਨ ਜਾਰੀ ਕੀਤਾ, ਅਸੀਂ ਤਾਂ ਉਸੇ ਨੂੰ ਲਾਗੂ ਕਰ ਰਹੇ ਹਾਂ। ਪੰਜਾਬ ਦੇ ਕਿਸਾਨੀ ਦੀ ਜੇਬ ਤੇ ਸਰੇਆਮ ਡਾਕਾ ਵੱਜਿਆ, ਮਰਨ ਵਾਸਤੇ ਡੱਲੇਵਾਲ ਸਾਹਿਬ ਬੈਠੇ ਨੇ, ਹਾਲਾਤ ਬੜੇ ਖਰਾਬ ਨੇ। ਅੱਜ sukhbir singh badal ਤੇ ਫਾਇਰਿੰਗ ਹੋਈ ਆ।
ਗਲਤ ਹੋਇਆ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਜਿਹੜੀ ਗੋਲੀ ਆ ਉਹ ਨਿਸ਼ਾਨ ਤੁਸੀਂ ਦੇਖਿਆ।
ਮੈਂ ਸਮਝਦਾ ਕਿਸੇ ਥਾਂ ਤੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰਨੀ ਚਾਹੀਦੀ ਵੀ ਗੁਰਦੁਆਰੇ ਦੇ ਸਾਹਮਣੇ ਸੇਵਾ ਕਰ ਰਹੇ ਵਿਅਕਤੀ ਤੇ ਵਾਪਰੇ ਤਾਂ ਜ਼ਿਆਦਾ ਦੁਖਦਾਈ ਹੁੰਦੀ ਹੈ।
ਅਕਾਲ ਤਖਤ ਸਾਹਿਬ ਦੇ ਵੱਲੋਂ ਸੇਵਾ ਜਿਹੜੀ ਲਗਾਈ ਗਈ ਸੀ ਤਾਂ ਅੱਜ ਪ੍ਰੇਮ ਸਿੰਘ ਚੰਦੂਮਾਜਰਾ ਜਿਹੜਾ ਹੈਗਾ ਉਹ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦੇ ਹੋਏ ਨਜ਼ਰ ਆਏ। ਜ਼ਰੂਰ ਬੂਟ ਪਾਲਿਸ਼ ਵੀ ਕਰਦੇ ਨਜ਼ਰ ਆਏ, ਭਾਂਡਿਆਂ ਦੀ ਵੀ ਜਿਹੜੀ ਹੈ ਸੇਵਾ ਕੀਤੀ। ਗੱਲਬਾਤ ਕਰਦੇ ਹਾਂ। ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਸੇਵਾ ਜਿਹੜੀ ਲਗਾਈ ਗਈ ਹੈਗੀ ਹੈ, ਅੱਜ ਪਹੁੰਚੇ ਹੋ ਗੁਰਦੁਆਰਾ ਸਾਹਿਬ ਵਿੱਚ?
ਦੇਖੋ, ਬੜਾ ਸਕੂਨ ਆਇਆ ਮਨ ਨੂੰ, ਕਿਉਂਕਿ ਸੇਵਾ ਸਿਮਰਨ ਸਾਡੀ ਮਹਾਨ ਫਿਲਾਸਫੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਧਾਰ ਆ। ਔਰ ਮੈਂ ਸਮਝਦਾ ਕਿ ਅਸੀਂ ਸੇਵਾ ਕਰਕੇ ਮਨ ਦੀ ਸ਼ੁੱਧੀ ਵੀ ਕੀਤੀ ਆ ਔਰ ਤਨ ਦੀ ਸ਼ੁੱਧੀ ਵੀ ਕੀਤੀ ਆ, ਔਰ ਜੋ ਜਾਣੇ ਅਣਜਾਣੇ ਜ਼ਿੰਦਗੀ 'ਚ ਗਲਤੀਆਂ ਹੋਈਆਂ ਉਹਨਾਂ ਨੂੰ ਦਰੁਸਤ ਕਰਨ ਦੀ ਪ੍ਰੇਰਨਾ ਵੀ ਲਈ ਆ।
ਚੰਦੂਮਾਜਰਾ ਸਾਹਿਬ, ਮਨ ਹਲਕਾ ਹੁੰਦਾ ਹੁਣ ਸੇਵਾ ਕਰ ਰਹੇ ਹੋ ਜਿਸ ਤਰੀਕੇ ਦੇ ਨਾਲ, ਚਲੋ ਜਿਹੜੀਆਂ ਵੀ ਭੁੱਲਾਂ ਹੋਈਆਂ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਹੋਈਆਂ,
ਕੁਦਰਤੀ ਤੌਰ 'ਤੇ ਮਨ ਹਲਕਾ ਹੁੰਦਾ ਔਰ ਇੱਥੇ ਨਿਮਰਤਾ, ਇੱਥੇ ਮਿਠਾਸ, ਇੱਥੇ ਭਾਈਚਾਰਕ ਸਾਂਝ, ਸੰਗਤ ਦੇ ਵਿੱਚ ਬੈਠ ਕੇ ਸੇਵਾ ਕਰਕੇ ਕੁਦਰਤੀ ਤੌਰ 'ਤੇ ਮਨ ਨੂੰ ਤਸੱਲੀ ਹੁੰਦੀ ਹੈ।
ਲੋਕਾਂ ਦੇ ਵੱਲੋਂ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਚੱਕੇ ਜਾ ਰਹੇ ਆ, ਕਹਿੰਦੇ ਕਿ ਜਿਹੜੀ ਸੇਵਾ ਹੈਗੀ ਹੈ ਬਹੁਤ ਘੱਟ ਸੇਵਾ ਦਿੱਤੀ ਗਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਜਥੇਦਾਰ ਸਾਹਿਬਾਨਾਂ ਨੇ ਜੋ ਫਰਮਾਨ ਜਾਰੀ ਕੀਤਾ, ਅਸੀਂ ਤਾਂ ਉਸੇ ਨੂੰ ਲਾਗੂ ਕਰ ਰਹੇ ਹਾਂ। ਅਤੇ ਜਿਨ੍ਹਾਂ ਜਿਨ੍ਹਾਂ ਨੂੰ ਜਿੰਨਾ ਜਿੰਨਾ ਕਿਸੇ ਦਾ ਹੈ ਸੀ ਉਸ ਮੁਤਾਬਕ ਉਹਨਾਂ ਨੇ ਹੁਕਮ ਲਾਏ ਨੇ, ਉਹ ਨਿਭਾ ਰਹੇ ਹਾਂ।
ਕੱਲ੍ਹ ਵਲਟੋਹਾ ਸਾਹਿਬ ਦਾ ਇੱਕ ਬਿਆਨ ਸੀ, ਕਹਿੰਦੇ ਕਿ ਜਿਹੜੀਆਂ ਤਖਤੀਆਂ ਪਾ ਕੇ ਗੁਰਦੁਆਰਾ ਸਾਹਿਬ ਦੇ ਬਾਥਰੂਮ ਦੇ ਵਿੱਚ ਜਿਹੜੀ ਸੇਵਾ ਕੀਤੀ ਗਈ, ਬਾਣੀ ਦੀ ਵੀ ਜਿਹੜੀ ਆ ਉਹ ਨਿੰਦਾ ਕੀਤੀ ਗਈ ਉਹਦੇ ਵਿੱਚ, ਚਾਹੇ ਤੁਸੀਂ ਸੀ ਚਾਹੇ ਰਖੜਾ ਸਾਹਿਬ ਸੀਗੇ, ਤਖਤੀਆਂ ਪਾਈਆਂ ਹੋਈਆਂ ਸੀ, ਉਹ ਗੁਰੂ ਸਾਹਿਬ ਦੇ ਬਾਥਰੂਮ ਸੀ, ਕਹਿੰਦੇ ਬਾਣੀ ਦੀ ਜਿਹੜੀ ਆ ਉਹ ਨਿੰਦਣਯੋਗ ਕਹੀ ਹੈ। ਇਸ ਬਿਆਨ ਨੂੰ ਵਲਟੋਹਾ ਦੇ ਕਿਵੇਂ ਦੇਖਦੇ?
ਦੇਖੋ, ਅਸੀਂ ਤਾਂ ਨਹੀਂ ਤਖਤੀਆਂ ਨਾ ਸਾਡੇ ਪਾਈਆਂ ਸੀ, ਨਾ ਅਸੀਂ ਸਾਨੂੰ ਕਿਹਾ ਗਿਆ ਸੀ, ਪਰ ਜਿਨ੍ਹਾਂ ਨੇ ਵੀ ਪਾਈਆਂ ਜਾਂ ਜਿਨ੍ਹਾਂ ਨੂੰ ਵੀ ਕਿਹਾ, ਕਿਤੇ ਨਾ ਕਿਤੇ ਸਰਸਰੀ ਦੇਖਣ ਨੂੰ ਤਾਂ ਲੱਗਦੀ ਆ ਵੀ ਬਾਣੀ ਦੀ ਅਵੱਗਿਆ ਹੈ ਇਹ, ਅਤੇ ਪਰ ਜਥੇਦਾਰ ਸਾਹਿਬਾਨ ਕੀ ਸੋਚਦੇ ਨੇ, ਕੀ ਮਰਿਆਦਾ, ਇਹ ਉਹੀ ਦੱਸ ਸਕਦੇ ਨੇ।
ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ?
ਮੈਂ ਸਮਝਦਾ ਕਿ ਜੋ ਫਰਮਾਨ ਜਥੇਦਾਰ ਸਾਹਿਬਾਨਾਂ ਨੇ ਕੀਤਾ ਪਾਰਟੀ ਨੂੰ ਇਕਜੁੱਟ ਕਰਨ ਦਾ, ਅੱਡ ਅੱਡ ਧੜਿਆਂ ਨੂੰ ਇਕੱਠੇ ਕਰਨ ਦਾ, ਅਤੇ ਉਹਦੇ ਨਾਲ ਮੈਂ ਸਮਝਦਾ ਖੇਰੂ ਖੇਰੂ ਹੋਈ ਜਿਹੜੀ ਅਕਾਲੀ ਸ਼ਕਤੀ ਆ ਉਹ ਜੁੜਨ ਦੇ ਵਿੱਚ, ਇੱਕ ਮੁੱਠ ਹੋਣ ਦੇ ਵਿੱਚ ਮੈਂ ਸਮਝਦਾ ਇਹ ਰਾਹ ਵਧੀਆ ਰਹੇਗਾ। ਵੈਸੇ ਇਕੱਲੇ ਹੀ ਦੋ ਧੜੇ ਨਹੀਂ, ਮੈਂ ਤਾਂ ਕਹਿੰਦਾ ਵੀ ਜਿੰਨੀਆਂ ਪੰਥਕ ਸੰਸਥਾਵਾਂ ਨੇ, ਪੰਥ ਪ੍ਰਸਤ ਲੋਕ ਨੇ, ਸਾਰਿਆਂ ਨੂੰ ਇੱਕ ਇਕੱਠਾ ਕਰਨ ਦੀ ਲੋੜ ਆ। ਅੱਜ ਖਿੰਡੀ ਪੁੰਡੀ ਸ਼ਕਤੀ ਆ, ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਦੇ ਕਿਸਾਨੀ ਦੀ ਜੇਬ 'ਤੇ ਸਰੇਆਮ ਡਾਕਾ ਵੱਜਿਆ, ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ ਨੇ, ਹਾਲਾਤ ਬੜੇ ਖਰਾਬ ਨੇ। ਅੱਜ sukhbir singh badal 'ਤੇ ਫਾਇਰਿੰਗ ਹੋਈ ਆ, ਮਤਲਬ ਅਮਨ ਕਾਨੂੰਨ ਦੀ ਸਥਿਤੀ ਬੁਰੀ ਤਰ੍ਹਾਂ ਕਲੈਪਸ ਹੋਈ ਪਈ ਆ।
ਕਿਵੇਂ ਦੇਖਦੇ ਹੋ, ਲੱਗਦਾ ਕਿੱਥੇ ਗਲਤ ਗਲਤ ਹੋਇਆ ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਜਿਹੜੀ ਗੋਲੀ ਆ ਉਹ ਨਿਸ਼ਾਨ ਤੁਸੀਂ ਦੇਖਿਆ?
ਮੈਂ ਸਮਝਦਾ ਕਿਸੇ ਥਾਂ 'ਤੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰਨੀ ਚਾਹੀਦੀ ਵੀ ਗੁਰਦੁਆਰੇ ਦੇ ਸਾਹਮਣੇ ਸੇਵਾ ਕਰ ਰਹੇ ਵਿਅਕਤੀ 'ਤੇ ਵਾਪਰੇ ਤਾਂ ਜ਼ਿਆਦਾ ਦੁਖਦਾਈ ਹੁੰਦੀ ਹੈ।
ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ ਇਹ ਸੇਵਾ ਲਗਾਈ ਗਈ ਹੈ ਉਹ ਅਸੀਂ ਪੂਰੇ ਤਨਦੇਹੀ ਦੇ ਨਾਲ ਨਿਭਾਉਂਦੇ ਹੋਏ ਨਜ਼ਰ ਆ ਰਹੇ ਹਾਂ। ਜ਼ਰੂਰ ਸਾਡਾ ਜਿਹੜਾ ਹੈਗਾ ਮਨ ਵੀ ਹਲਕਾ ਹੋਏਗਾ, ਪਰ ਲੋਕ ਜੇ ਕਹਿੰਦੇ ਨੇ ਕਿ ਸੇਵਾ ਦੀ ਘੱਟ ਦਿੱਤੀ ਗਈ ਹੈ, ਪਰ ਇਹ ਸਾਨੂੰ ਜੋ ਜਥੇਦਾਰਾਂ ਦੇ ਵੱਲੋਂ ਅਕਾਲ ਤਖਤ ਤੋਂ ਜੋ ਹੁਕਮ ਹੋਇਆ, ਅਸੀਂ ਉਸ ਦੇ ਆਦੇਸ਼ ਦੇ ਉੱਤੇ ਆਪਣਾ ਸੇਵਾ ਜਿਹੜੀ ਹੈ ਭਾਵਨਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਹਾਂ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।